ਮਾਤਾ charankaur ਯਾਨੀ sidhu moosewala di mata, ਉਹਨਾਂ ਦੇ ਘਰ ਜੁੜਵਾਂ ਪੁੱਤਰ ਜੁੜਵਾਂ ਪੁੱਤਰ ਦੀ ਖਬਰ ਸੁਣ ਕੇ ਬਹੁਤ ਖੁਸ਼ੀ ਹੋਈ ਕਿ ਚਲੋ ਪਰਮਾਤਮਾ ਨੇ ਜੇ ਐਡਾ ਵੱਡਾ ਦੁੱਖ ਦਿੱਤਾ, ਉਹਨਾਂ ਦਾ ਇੱਕ ਪੁੱਤ ਗਿਆ ਤਾਂ ਪਰਮਾਤਮਾ ਨੇ ਦੋ ਕਰਕੇ ਮੋੜੇ। ਪਿਛਲੇ ਦੋ ਤਿੰਨ ਦਿਨਾਂ ਤੋਂ ਇਹੀ ਖਬਰਾਂ ਆ ਰਹੀਆਂ ਸਨ ਕਿ ਉਹਨਾਂ ਦੇ ਘਰ ਜੁੜਵਾਂ ਪੁੱਤਰ ਹੋਏ, ਪਰ ਅੱਜ sidhu moosewala ਦੇ ਪਿਤਾ ਸਰਦਾਰ balkaur singh ਲਾਈਵ ਹੋ ਕੇ ਉਹਨਾਂ ਨੇ ਇਹ ਖਬਰ ਦਿੱਤੀ ਕਿ ਹਾਲੇ ਇਹੋ ਜਿਹੀ ਕੋਈ ਗੱਲ ਨਹੀਂ ਹੈ। ਜਦੋਂ ਵੀ ਪਰਮਾਤਮਾ ਨੇ ਉਹਨਾਂ ਨੂੰ ਖੁਸ਼ੀਆਂ ਨਾਲ ਨਵਾਜ਼ਿਆ ਤਾਂ ਉਹ ਆਪ ਲੋਕਾਂ ਦੇ ਰੂਬਰੂ ਹੋ ਕੇ ਇਹ ਜਾਣਕਾਰੀ ਦੇਣਗੇ। ਤਾਂ ਸਭ ਤੋਂ ਪਹਿਲਾਂ ਇਹ ਖਬਰ ਪਿਤਾ balkaur singh ਜੀ ਹੀ ਦੇਣਗੇ। ਧੰਨਵਾਦ ਜੀ। ਮਾਤਾ charankaur ਯਾਨੀ sidhu moosewala di mata, ਉਹਨਾਂ ਦੇ ਘਰ ਜੁੜਵਾਂ ਪੁੱਤਰ ਜੁੜਵਾਂ ਪੁੱਤਰ ਦੀ ਖਬਰ ਸੁਣ ਕੇ ਬਹੁਤ ਖੁਸ਼ੀ ਹੋਈ ਕਿ ਚਲੋ ਪਰਮਾਤਮਾ ਨੇ ਜੇ ਐਡਾ ਵੱਡਾ ਦੁੱਖ ਦਿੱਤਾ, ਉਹਨਾਂ ਦਾ ਇੱਕ ਪੁੱਤ ਗਿਆ ਤਾਂ ਪਰਮਾਤਮਾ ਨੇ ਦੋ ਕਰਕੇ ਮੋੜੇ। ਪਿਛਲੇ ਦੋ ਤਿੰਨ ਦਿਨਾਂ ਤੋਂ ਇਹੀ ਖਬਰਾਂ ਆ ਰਹੀਆਂ ਸਨ ਕਿ ਉਹਨਾਂ ਦੇ ਘਰ ਜੁੜਵਾਂ ਪੁੱਤਰ ਹੋਏ, ਪਰ ਅੱਜ sidhu moosewala ਦੇ ਪਿਤਾ ਸਰਦਾਰ balkaur singh ਲਾਈਵ ਹੋ ਕੇ ਉਹਨਾਂ ਨੇ ਇਹ ਖਬਰ ਦਿੱਤੀ ਕਿ ਹਾਲੇ ਇਹੋ ਜਿਹੀ ਕੋਈ ਗੱਲ ਨਹੀਂ ਹੈ। ਜਦੋਂ ਵੀ ਪਰਮਾਤਮਾ ਨੇ ਉਹਨਾਂ ਨੂੰ ਖੁਸ਼ੀਆਂ ਨਾਲ ਨਵਾਜ਼ਿਆ ਤਾਂ ਉਹ ਆਪ ਲੋਕਾਂ ਦੇ ਰੂਬਰੂ ਹੋ ਕੇ ਇਹ ਜਾਣਕਾਰੀ ਦੇਣਗੇ। ਤਾਂ ਸਭ ਤੋਂ ਪਹਿਲਾਂ ਇਹ ਖਬਰ ਪਿਤਾ balkaur singh ਜੀ ਹੀ ਦੇਣਗੇ। ਧੰਨਵਾਦ ਜੀ।